ਇਹਦੀ ਬਣਾ ਵੀਡੀਓ ਵਿੱਚ ਹੀ ਯਾਰ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਐਤਵਾਰ ਆ ਤੇ ਹਰ ਐਤਵਾਰ ਦੀ ਐਤਵਾਰ ਬੱਕਰਾ ਮੰਡੀ ਪਿੰਡ ਸੂਰੇਵਾਲਾ ਵਿਖੇ ਲੱਗਦੀ। ਉਹ ਦੋਸਤੋ ਲੱਗ ਚੁੱਕੀ ਆ, ਜਾਨਵਰ ਸਾਰੇ ਆ ਚੁੱਕੇ ਆ, ਬਹੁਤ ਹੀ ਜ਼ਿਆਦਾ ਇਕੱਠ ਆ। ਦੂਰ ਤੋਂ ਤੁਸੀਂ ਦੇਖੋ ਮੰਡੀ ਦਾ ਮਾਹੌਲ, ਬਹੁਤ ਜ਼ਿਆਦਾ ਰਸ਼ ਆ ਦੋਸਤੋ। ਨੇੜੇ ਹੋ ਕੇ ਤੁਹਾਨੂੰ ਮੰਡੀ ਵਿੱਚੋਂ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਕੀ ਹਾਲ ਆ ਬਾਈ?
ਵਧੀਆ।
ਠੀਕ ਆ,
ਵਧੀਆ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿੰਨਾ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਰਚੀ ਕੱਟੀ ਜਾਂਦੀ ਆ ਤੇ ਮੋਟਰਸਾਈਕਲ, ਗੱਡੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਆ ਦੋਸਤੋ। ਦੇਖ ਸਕਦੇ ਆ ਤੁਸੀਂ, ਆਪੋ ਆਪਣਾ ਮਾਲ ਲੈ ਕੇ ਵਪਾਰੀ ਵੀਰ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜਿਹੜੇ ਮੇਰੇ ਵੀਰ ਇਸ ਮੰਡੀ ਤੇ ਪਹੁੰਚੇ ਆ। ਜੀ ਆਇਆਂ ਆਖਿਆ ਜਾਂਦਾ। ਸੋ ਦੋਸਤੋ, ਦੇਖ ਸਕਦੇ ਆ ਤੁਸੀਂ ਮੰਡੀ ਦੇ ਅੰਦਰ ਦਾ ਮਾਹੌਲ। ਬਰਬਰੀਆਂ ਬਹੁਤ ਚੰਗੀਆਂ ਬੱਕਰੀਆਂ ਬੱਕਰੇ ਇੱਥੇ ਪਹੁੰਚਦੇ ਆ ਬੀਟਲਾਂ ਦੇ ਨਾਲ ਨਾਲ, ਤੇ ਦੂਰੋਂ ਦੂਰੋਂ ਵਪਾਰੀ ਵੀਰ ਆਪੋ ਆਪਣਾ ਮਾਲ ਲੈ ਕੇ ਇੱਥੇ ਪਹੁੰਚਦੇ ਆ ਦੋਸਤੋ। ਬਹੁਤ ਹੀ ਚੰਗੀ ਕੁਆਲਿਟੀ ਦੇਸੀ, ਬਰਬਰੀ ਕ੍ਰਾਸ, ਬਰਬਰੀ, ਬੀਟਲ, ਹਰ ਤਰ੍ਹਾਂ ਦੇ ਜਾਨਵਰ ਦੋਸਤੋ ਇੱਥੇ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਦੇਖ ਸਕਦੇ ਆ ਦੋਸਤੋ, ਬਹੁਤ ਵੱਡੀ ਗਿਣਤੀ ਦੇ ਵਿੱਚ ਜਾਨਵਰ ਇੱਥੇ ਪਹੁੰਚਦੇ ਆ। ਤੇ ਹੋਰ ਬਾਈ, ਤੁਸੀਂ ਵੀ ਦੋਸਤੋ ਇਸ ਮੰਡੀ ਦੇ ਆਪੋ ਆਪਣੇ ਜਾਨਵਰ ਲੈ ਕੇ ਪਹੁੰਚਿਆ ਕਰੋ। ਬਹੁਤ ਵੱਡੀ ਮੰਡੀ ਆ ਦੋਸਤੋ ਹੁਣ ਇਹ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਮੰਡੀ ਇਹ ਆ ਦੋਸਤੋ। ਬਹੁਤ ਵੱਡੀ ਗਿਣਤੀ ਦੇ ਵਿੱਚ ਦੋਸਤੋ ਇੱਥੇ ਬਰਬਰੀ ਨਾਗ ਵੇਖਣ ਨੂੰ ਤੁਹਾਨੂੰ ਮਿਲਣਗੇ ਜਦੋਂ ਤੁਸੀਂ ਆਓਗੇ ਤਾਂ। ਬਰਬਰੀ ਹਰ ਤਰ੍ਹਾਂ ਦੇ ਜਾਨਵਰ ਦੋਸਤੋ ਇੱਥੇ, ਬਰਬਰੀ, ਬੀਟਲ, ਦੇਸੀ, ਬਰਬਰੀ ਕ੍ਰਾਸ, ਹਰ ਤਰ੍ਹਾਂ ਦੇ ਜਾਨਵਰ ਮਿਲਦੇ ਆ। ਤੇ ਇੱਧਰ ਮੇਰਾ ਬਾਈ ਹੈਪੀ ਆਇਆ ਬੈਠਾ।
ਬੱਕਰੀ ਆਂਦਾ ਸੀ ਬੱਚਾ ਸੀ ਚੰਗਾ, ਮੈਂ ਕਿਹਾ ਤੇ ਬੱਕਰਾ ਦਾ ਗੁਲਾਬੀ ਕੰਨਾਂ ਦਾ ਬੱਚਾ ਤੂੰ ਮੇਰੇ ਸਾਹਮਣੇ ਬੱਚਾ।
ਨਹੀਂ ਤਾਂ 1,10,000 ਦਾ ਕਹਿੰਦੇ ਇਹਦੇ ਪਿਓ ਦਾ ਮੁੱਲ ਆ ਦੋਸਤੋ। ਨਹੀਂ, ਇਹ ਤਾਂ ਆਵਾਜ਼ ਬੰਦ ਆ ਲਾਈਵ ਵਾਲੀ ਤਾਂ ਮੈਂ ਪਹਿਲਾਂ ਹੀ ਬੰਦ ਕਰਤੀ।
ਮੰਡੀ ਦੋਸਤੋ ਬਹੁਤ ਵੱਡੀ ਲੱਗਦੀ ਆ, ਤੁਸੀਂ ਜਦੋਂ ਆਓਗੇ ਆ ਕੇ ਤੁਹਾਨੂੰ ਪਤਾ ਲੱਗੂਗਾ। ਸਾਰੇ ਤੁਹਾਨੂੰ ਜਾਨਵਰ ਕਵਰ ਕਰਕੇ ਦਿਖਾਉਣੇ ਆ ਦੋਸਤੋ। ਦੇਖ ਸਕਦੇ ਆ ਬਹੁਤ ਵੱਡਾ ਇਕੱਠ ਹੁੰਦਾ ਹਰ ਐਤਵਾਰ ਦੀ ਐਤਵਾਰ ਇਹ ਮੰਡੀ ਲੱਗਦੀ ਆ ਤੇ ਤੁਸੀਂ ਜ਼ਰੂਰ ਆਉਣਾ ਹੈ ਦੋਸਤੋ। ਇੱਕ ਵਾਰੀ ਆ ਕੇ ਦੇਖੋਗੇ ਤਾਂ ਤੁਹਾਨੂੰ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਆ ਉਹ ਪੁਖਤਾ ਮਿਲਣਗੇ। ਦੇਖ ਸਕਦੇ ਆ ਦੋਸਤੋ।
ਹੋਰ ਬਾਈ ਕੀ ਹਾਲ ਆ ਜੀ?
ਠੀਕ ਆ ਬਾਈ ਜੀ, ਲੇਟ ਹੋ ਗਏ ਬਾਈ ਜੀ ਅੱਜ।
ਮਹਾਰਾਜ ਜੀ ਅੱਜ ਯਾਰ ਟ੍ਰੇਨਿੰਗ ਤੇ ਜਾਂਦਾ ਰਿਹਾ ਸੀ ਬੱਕਰੀਆਂ ਵਾਲੀ ਦੇ।
ਠੀਕ ਆ ਬਾਈ ਜੀ।
ਹੋਰ
ਬਾਈ ਕੋਈ ਫਾਰਮ ਫੁਰਮ ਪਾਈ ਇਹਨੇ?
ਹਾਂ ਬਾਈ, ਫਾਰਮ you ਉੱਥੇ ਟ੍ਰੇਨਿੰਗ ਸੀਗੀ ਬਾਈ ਰਾਜਵੀਰ ਬਰਾੜ ਬਠਿੰਡੇ ਵਾਲੇ ਦੇ।
ਵਧੀਆ ਹੋ ਗਈ ਬਾਈ।
ਹਾਂ ਵਧੀਆ ਹੋ ਗਈ। ਲਓ ਵੀ ਦੋਸਤੋ, ਬਹੁਤ ਪੁਰਾਣੇ ਵਪਾਰੀ ਇੱਥੇ ਪਹੁੰਚਦੇ ਆ ਆਪੋ ਆਪਣਾ ਮਾਲ ਲੈ ਕੇ। ਛਾਂ ਦੇ ਪ੍ਰਬੰਧ ਦੋਸਤੋ ਕੁਦਰਤੀ ਦਰਖਤਾਂ ਦੇ ਟਾਹਲੀਆਂ ਦੇ ਵੀ ਹੈਗੇ ਆ ਤੇ ਚਾਹ ਪਾਣੀ ਦਾ ਲੰਗਰ ਦਾ।
ਚਾਹ ਚੂਹ ਦਾ ਬਹੁਤ
ਆ ਵੀ ਬਾਈ ਮੇਰਾ ਚਾਹ ਲਈ ਫਿਰਦਾ ਰਾਜਵੀਰ ਕੋਟ ਭਾਈ ਵਾਲਾ। ਹੋਰ ਬਾਈ ਜੀ ਸਤਿ ਸ੍ਰੀ ਅਕਾਲ ਜੀ। ਦੇਖ ਲਓ ਦੋਸਤੋ ਮੰਡੀ ਦੇ ਵਿਚਲਾ ਮਾਹੌਲ, ਬਹੁਤ ਹੀ ਜ਼ਿਆਦੇ ਨਗ ਆਉਂਦੇ ਆ। ਹਾਂਜੀ ਬਾਈ ਜੀ ਕੀ ਹਾਲ ਚਾਲ ਆ? ਠੀਕ ਠਾਕ।
ਹੋਰ ਬਾਈ?
ਹਾਂਜੀ ਠੀਕ ਹੈ ਜੀ ਬਾਈ ਜੀ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਹੋਰ ਬਾਈ ਜੀ
ਕਿਹੜੀ ਲੈਣੀ ਹੈ ਦੇ ਦੇ।
ਹਰ ਤਰ੍ਹਾਂ ਦੇ ਦੋਸਤੋ ਜਾਨਵਰ ਮਿਲ ਜਾਣਗੇ ਤੁਹਾਨੂੰ। ਕਈ ਵਾਰੀ ਮੇਰੇ ਵੀਰਾਂ ਦਾ ਇਹ ਸੁਝਾਅ ਹੁੰਦਾ ਜਾਂ ਇਹ ਕਮੈਂਟ ਹੁੰਦਾ ਵੀ ਬਰਬਰੀ ਬੱਕਰੀਆਂ ਕਿੱਥੋਂ ਵੱਧ ਮਿਲਦੀਆਂ। ਬਰਬਰੀ ਬੱਕਰੀਆਂ ਬਾਈ ਜੀ ਇੱਧਰ ਬਹੁਤ ਮਿਲ ਜਾਂਦੀਆਂ, ਹੋਰ ਵੀ ਬੀਟਲ ਤੇ ਹੈਦਰਾਬਾਦੀ, ਹੈਦਰਾਬਾਦੀ ਕ੍ਰਾਸ, ਹਰ ਤਰ੍ਹਾਂ ਦੀਆਂ ਨਸਲਾਂ ਇੱਥੇ ਦੋਸਤੋ ਅਵੇਲੇਬਲ ਹੁੰਦੀਆਂ। ਠੀਕ ਹੈ ਜੀ ਮਹਾਰਾਜ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਵਧੀਆ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜਲਦੀ ਜਿਵੇਂ ਵੀ ਸੌਦੇ ਹੋਏ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ।
ਪਹਿਲਾਂ
ਕਾਹਦਾ ਸੌਦਾ ਚੱਲੀ ਜਾਂਦਾ ਜੱਗੀ?
ਇਹ ਬਾਈ ਬੱਕਰੇ ਦਾ ਹੋਇਆ।
ਕਿੱਥੇ ਆ ਬੱਕਰਾ?
ਉਹ ਲੈ
ਕਿੰਨੇ ਦਾ ਕਰਤਾ?
ਇਹ ਬਾਈ 10,000 ਦਾ ਲਿਖਾਈ ਬਾਈ ਨੇ ਕਰਾਈ।
10,000 ਦਾ ਤੇ ਲਿਖਾਈ ਬਾਈ ਨੇ ਕਰਾਉਣੀ। ਕਿਹੜਾ ਬਾਈ?
ਓਏ ਪੈਸੇ ਫੜ ਲੈ ਹਿਸਾਬ ਨਾਲ, ਹੋਰ ਤੈਨੂੰ 20,000 ਦੇ ਦਈਏ। ਚੱਲ ਜੱਗੀ ਨਾਲ ਕਹਿੰਦਾ ਲਿਖਾਈ ਲਿਖਾਈ ਕਰਾ ਦੂਗਾ ਜਾ। ਉਹ ਥੋੜਾ
ਨਫਾ ਦਾ ਦੇ ਦਿਓ 5 ਰੁਪਏ ਨੂੰ।
ਹੈ ਨਹੀਂ ਨਫਾ, ਲਿਖਾਈ ਕਰਾ ਦੂਗਾ ਤੂੰ। ਹੁੱਕਾ ਦਵਾ ਦੇ, ਨਫਾ ਦੇ ਯਾਰ।
ਤੂੰ ਤਾਂ ਹੱਕ ਵੇ ਮਾਰਦਾ ਯਾਰ,
ਮੈਨੂੰ ਕਿਉਂ ਘਾਟਾ ਪਾਇਆ ਫਿਰ?
<laughs>
ਸਾਰੇ ਮੂਹਰੇ ਕਿਉਂ ਰੋਂਦਾ ਸੀ ਤੂੰ? ਅਸੀਂ ਤਾਂ ਦੋ ਦੇ ਦੇ ਘੱਟ।
ਓ ਤੈਨੂੰ ਕਿ ਇੱਕ ਨੇ ਨਹੀਂ ਘਾਟਾ, ਤੈਨੂੰ ਸਾਰਿਆਂ ਜਣਿਆਂ ਨੇ ਰਲ ਕੇ ਪਾਇਆ ਘਾਟਾ।
ਓ ਨਫਾ ਲਿਖਾਈ ਕਿਉਂ ਘਾਟਾ ਪਾਇਆ?
ਓ ਬੱਕਰਾ ਕਿਹੜਾ?
ਮੇਰੀ ਬੱਕਰੀ 9000 ਦੀ ਕਿਉਂ 72?
ਬੱਕਰਾ ਕਿਹੜਾ? ਬੱਕਰਾ ਕਿਹੜਾ?
ਮੈਂ ਵੀ ਅੱਜ ਹੋਈ ਆਇਆ।
ਆ ਉਰਲੇ ਪਾਸੇ। ਹਾਂ ਕਿਹੜਾ ਬੱਕਰਾ ਬਾਈ ਜੀ?
ਆ ਰੇ ਸ਼ੇਰਾ ਬਾਈ।
ਲਓ ਜੀ ਆਹ ਸ਼ੇਰੇ ਰੰਗ ਦਾ ਬੱਕਰਾ ਹੈ। ਕਿੰਨੇ ਦਾ? ਪੂਰੇ 10 ਦਾ। ਸਹੀ ਆ ਯਾਰ, ਸਹੀ ਆ, ਪੈਸੇ ਸਹੀ ਆ।
ਇੰਨੇ ਦਾ
ਯਾਰ
ਲਓ ਵੀ ਗੱਡੀਆਂ ਵਾਲੇ ਮੁੰਡਿਆਂ ਨੇ ਲਿਆ।
ਦੇ ਦਿਓ, ਇਹ ਪੱਕਾ ਬੰਦਾ ਉਹ ਵੀ ਆਉਂਦਾ ਮੰਡੀ ਤੇ ਪਹਿਲੀ ਵਾਰ ਆ ਵਿਚਾਰਾ।
ਸਾਨੂੰ ਕੀ ਦਿਓਗੇ ਫਿਰ ਪੱਕਿਆਂ ਨੂੰ?
ਕਿਹੜੇ ਪਿੰਡ ਦੇ ਨੇ ਲਿਆ? ਕੋਠੇ ਗੁਰੂ ਕੇ ਵਾਲਿਆਂ ਨੇ।
ਹੈ ਕਿ ਨਹੀਂ? ਜਾਂ ਮੁਰਗਾ ਲਿਆ।
ਬਾਈ ਕਾਲੇ ਦਾ ਭਰਾ ਹੈ ਕੋਠੇ ਗੁਰੂ ਕੇ ਵਾਲੇ ਦਾ, ਉਹਨੇ ਇਹ ਬੱਕਰਾ ਲਿਆ।
ਆਜੋ ਮੁਰਗਾ ਲੈਣੇ ਆ।
ਲਓ ਵੀ ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ। ਬਾਈ ਕਿਹੜਾ ਪਿੰਡ ਆਪਣਾ?
ਗਿੱਦੜਬਾਹਾ ਜੀ।
ਗਿੱਦੜਬਾਹਾ ਸ਼ਹਿਰ।
ਹਾਂਜੀ।
ਤੇ ਕੀ ਮੁੱਲ ਮੰਗਿਆ ਬੱਕਰੀ ਦਾ ਬਾਈ?
14 ਜੀ।
ਐਨ ਮੂੰਹ ਕਰ।
ਬਸ ਹੋ ਗਿਆ ਸੌਦਾ, ਲੈ ਫੜ ਗਣਾ ਅੱਗੇ ਪੈਸੇ ਯਾਰ।
ਕਿੰਨੇ ਦੇ ਤੇ ਬਾਈ?
10,000 ਦੀ ਹੋ ਗਈ ਬਈ ਯਾਰ।
ਲਓ ਵੀ 10,000 ਦੀ ਬਾਈ ਨੇ।
12 ਬੁਰਾ ਦੀ ਹੈ ਨਹੀਂ, ਇਹਦਾ ਥਣ ਵੀ ਇੱਕ ਆ ਭਰਾਵਾ, ਕੀ ਹੋ ਗਿਆ ਤੈਨੂੰ ਇਹਦਾ? ਫੇਰ ਮੈਂ ਵੀ ਗਾਂ, ਮੈਂ ਤੇਰੇ ਨਾਲ ਜੀ ਗੱਲ ਨਹੀਂ, ਖੁਸ਼ ਹੋ ਕੇ ਪਾ ਦੇ, ਹੋਰ ਕੀ ਆ।
ਖੁਸ਼ ਹੋ ਕੇ ਤੈਨੂੰ ਕਿ 12,000 ਰੁਪਏ ਦੀ ਤੈਨੂੰ ਲਾਸਟ ਦੇ ਦਾਂਗੇ।
ਉਹ ਫੇਰ ਗੱਲ ਤਾਂ ਆ ਯਾਰ, ਮੈਂ ਤਾਂ ਕਿਹਾ ਚੱਲ ਯਾਰ।
12 ਦੀ ਲਿਆ ਕੇ ਬਾਈ ਕਿੱਥੇ
ਲਾਲਾ 4000 ਦਾ ਤੂੰ ਬੱਚਾ ਹੀ ਲਾ ਲਾ ਇਹ।
ਉਹ 4000 ਦਾ ਬੱਚਾ।
ਹਾਂ, ਰੱਖ ਲਾ 4000 ਚ ਰੱਖ ਲਾ।
ਭੈਣ ਚੋਦ ਬੱਕਰੀ 20 ਕਿਲੋ ਦੀ ਤਾਂ।
ਗਿਆਨਾਂ ਤੇਰੀ ਬਸ ਠੀਕ ਹੈ, ਤੈਨੂੰ ਮੈਂ ਹੋਰ ਕੀ, ਮੈਂ ਉਹ ਲਿਖਾਈ ਤੇਰੀ ਮੈਂ ਕਰਾ ਦੂੰਗਾ ਯਾਰ, ਫਿਰ ਹੋਰ ਕੀ
ਲਿਖਾਈ ਲਖੂਈ ਨਹੀਂ ਰੁਪਈਏ।
200 ਰੁਪਿਆ ਲਿਖਾਈ ਦਾ ਬਾਈ।
12 ਦੀ ਤਾਂ ਹੈ ਨਹੀਂ ਕਿ ਫੇਰ ਐਵੇਂ।
ਲਿਖਾਈ ਅਸੀਂ ਕਰਾ ਲਾਂਗੇ ਯਾਰ।
ਉਹ ਨਹੀਂ ਹੈ ਭਰਾਵਾ, ਹੈ ਕੀ ਇਹ ਤੇਰੀ
ਲੱਸੜ ਕਿੱਥੇ ਆ ਬਾਈ? ਨਵੀਂ ਪੱਠ ਹੈਗੀ ਆ, ਇਹਦਾ ਦੰਦ ਹੀ ਚੱਕਦੀ ਆਉਂਦੀ
ਗੱਲ ਤਾਂ ਥਾਂ ਥੂਣ ਵੀ ਇਹਦਾ ਹੈ ਨਹੀਂ ਕੋਈ ਚੱਜ ਦਾ ਇਹਦਾ। ਉਹ ਠੀਕ ਆ ਫਿਰ ਰੱਖ ਲੈ ਫਿਰ ਹੁਣ। ਉਹ ਜਾਂ 10,500 ਰੁਪਏ ਦੀ ਹੋ ਗਈ, ਰੱਖ ਲੈ ਫਿਰ। ਠੀਕ ਆ ਫਿਰ ਹੁਣ ਐਵੇਂ 10,000 ਹੁਣ ਕਮੀ।
ਰੱਖ ਲਾ ਬਾਈ ਯਾਰ।
ਰੁਪਈਏ ਲਾਸਟ ਕਹਿ ਤੈਨੂੰ।
ਉਹ 12 ਬੂਰਾ ਹੈ ਨਹੀਂ ਆ ਫੜ, ਮੈਂ ਨਹੀਂ ਤੈਨੂੰ ਜੀ ਗੱਲ ਗਿਣ ਲਾ ਪਏ, ਠੀਕ ਆ।
ਉਹ ਰੱਖ ਲਾ ਬਾਈ, ਪੱਠ ਓਡੀ ਹੈ ਨਹੀਂ, ਸਫਾਈ ਹੈ ਨਹੀਂ ਪੱਠ ਦੀ, ਰੱਖ।
ਰੁਪਈਏ 200 ਘੱਟ ਦੇ ਦੀ।
ਉਹ ਨਾ ਤੂੰ ਸੌਦੇਬਾਜ਼ੀ ਚ ਪੈ ਯਾਰ, ਫੇਰ ਉਹੀ ਗੱਲ।
ਕਾਂਗ ਨਹੀਂ ਛੋਟਾ ਖਾਣੇ।
ਉਹ 10.5 ਕਹਿਦਾ ਮੈਂ ਤਾਂ ਆਖਿਆ ਚੱਲ ਯਾਰ ਕੋਈ ਗੱਲ ਨਹੀਂ, ਇਹ 11.5 ਦਾ ਬਾਈ।
ਯਾਰ ਜੇ ਲੈਣੀ ਹੈ ਨਾ 11,500 ਰੁਪਏ ਦੇ ਦੇ।
ਹਾਂ। ਹਾਂ, ਇਹ 10.5 ਆ ਇਹ।
ਇਹ 10.5।
ਪੂਰੇ ਦੀ ਹੋ ਗਈ ਯਾਰ।
ਕੀ ਆਣਾ ਤੂੰ?
ਪੂਰੇ ਦੀ ਹੋ ਹੋਇਆ ਪਿਆ ਸੌਦਾ ਹੁਣ।
ਕੀ ਆਣਾ ਯਾਰ? ਓਏ ਓਏ ਯਾਰ।
ਨਹੀਂ ਨਹੀਂ।
ਉਹ ਨਾ ਮੋੜ ਹੁਣ, ਰੱਖ ਲਾ। ਸਹੀ ਆ, ਸਹੀ ਆ, ਤੀਜੇ ਬੰਦੇ ਨੇ ਕੀਤਾ ਫੈਸਲਾ।
ਉਹ ਹੋ ਗਈ।
ਆ ਬੱਕਰੀ ਆ 11 ਦੀ ਹੋ ਗਈ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ। ਉਹ ਬਾਈ ਗਾਹਕ ਤੇ ਵਾਰੀ ਵਾਰੀ ਨਹੀਂ ਮੌਕਾ ਆਉਂਦਾ।
11.5 ਦੀ ਇਹਦਾ 11,000 ਦੀ ਮੁਕਾਤੀ ਬਾਈ ਨੇ।
ਬਾਈ ਬਾਈ ਇਹਨੇ ਦੀ
ਇਹਨੇ ਮੁਕਾਤੀ 11,000 ਦੀ।
ਨਹੀਂ ਮੁਕਾਈ, ਨਹੀਂ ਮੁਕਾਈ ਬਾਈ।
ਆ ਬਾਈ 11.5 ਦੀ ਕਹਿੰਦਾ।
ਕੋਈ ਗੱਲ ਨਹੀਂ।
ਕਿੰਨੇ ਚ ਬਾਈ?
11.5 ਦੀ।
11.5 ਦੀ, ਬਸ ਠੀਕ ਆ ਜੀ।
ਆਪਣੀ 100 ਉਹੀ ਤਾਂ ਗੱਲ।
ਕਿੰਨੇ ਦੀ ਕਰਤੀ ਗੁਰਪ੍ਰੀਤ ਹੁਣ?
11,000 ਦੀ ਕਰਦੇ ਬਾਈ ਲਿਖਾਈ।
ਬਾਈ ਖੁਸ਼ ਆ?
ਖੁਸ਼ ਕਿੱਥੇ ਹੋ? ਖੁਸ਼ ਹੀ ਆ ਜੀ। ਉਹ ਬੱਕਰਾ ਹੀ
ਆ ਬੱਕਰੀ ਆ ਜੀ, 11,500 ਦੀ ਹੋਈ ਆ। ਤੇ ਬਾਈ ਗਿਣ ਲਾ ਦੁਬਾਰਾ ਪੈਸੇ, ਚੰਗੀ ਤਰ੍ਹਾਂ ਗਿਣ ਲਾ। ਪੱਠ ਆ ਬਾਈ, ਪੱਠ। ਕੀ ਮੰਗਦਾ ਬਾਈ?
ਮੰਗਦਾ ਤਾਂ 6000 ਸੀ ਵੀਰੇ ਯਾਰ।
ਸੀ ਠੀਕ ਆ।
ਤੇ ਬਾਈ ਕਹਿੰਦਾ ਵੀ ਮੈਂ ਘਰੇ ਰੱਖਣੀ ਆ, ਮੈਂ ਕਿਹਾ ਯਾਰ ਚਲੋ ਕੋਈ ਗੱਲ ਨਹੀਂ।
ਕਿੰਨੇ ਚ ਕਹਿਦੀ?
ਮੈਂ ਤਾਂ ਹੁਣ ਚੱਲੇ ਸੀ ਯਾਰ ਬਾਈ।
ਹਾਂ, ਤਿੰਨ ਦਾ ਹੋ ਗਿਆ ਬਾਈ।
ਹਾਂ, ਤਿੰਨ ਦਾ ਹੋ ਗਿਆ ਬਾਈ।
ਨਹੀਂ, 3200 ਦਾ ਹੈ ਬਾਈ।
ਨਾ
32 ਤੋਂ ਕਹਿਦਾ ਯਾਰ ਬਾਈ ਯਾਰ, ਫਿਰ ਆਪਾਂ ਨਾਤੇ ਨਹੀਂ ਗੱਲ ਕੀਤੀ ਯਾਰ, ਫਿਰ ਹੁਣ ਆਪਾਂ ਸਾਢੇ ਵਿਚਾਲੇ ਹੀ ਆ।
ਬਾਈ, 3200 ਕਿਹਾ, ਲਿਖਾਈ ਉਹ ਕਹਿੰਦਾ ਮੈਂ ਆਪ ਦੇਊਂਗਾ।
ਜੇ ਤੈਨੂੰ ਮੈਂ ਤਿੰਨ ਆਖਾਂ 100 ਪਿੱਛੇ ਹੁਣ ਕੀ?
ਵੇਖ ਲੈ ਲੈ ਯਾਰ, ਮੈਂ ਤੈਨੂੰ 3200 ਦਾ ਚੱਲ ਕੋਈ ਨਹੀਂ, 200 ਨਾਲ ਕਿਹੜਾ ਮਹਿੰਗੀ ਹੋਣ ਲੱਗੀ ਬਾਈ ਯਾਰ, ਕੁਛ ਨਹੀਂ ਹੁੰਦਾ।
3200 ਕਹਿੰਦਾ ਵੀ ਦੇ ਦੇ।
ਦੇ ਦੇ 200, ਤੈਨੂੰ ਘਾਟਾ ਨਹੀਂ ਪਾਉਂਦੀ ਚੀਜ਼ ਬਾਈ ਮੇਰੀ।
ਬਾਈ ਜੇ ਘਾਟਾ ਪਾਵੇ ਮੈਂ ਬੈਠਾ ਯਾਰ, ਹੋਰ ਦੱਸ।
ਆਹ ਬੰਦਾ ਬੈਠਾ ਸਾਡਾ ਤਾਂ ਦੋਨਾਂ ਧਰੇ ਦਾ ਇੱਕੋ ਜੀਆਂ। 200 ਨਾਲ ਕਿਹੜਾ ਹੁਣ, ਨਾ ਤਾਂ ਇਹ ਮਹਿੰਗੀ ਹੋਣ ਲੱਗੀ ਆ।
ਬਸ ਖੁਸ਼ ਹੋ ਕੇ ਪਾ ਲਾ, ਪਾ ਲਾ, ਖੁਸ਼ ਹੋ ਕੇ ਪਾ।
ਪਾਲਾ ਪਾਲਾ ਪਾਲਾ
ਚੱਲ ਜਾਣ ਦੇ।
ਅਜੇ ਫੜ
ਚੱਕ ਬਈ 3100 ਦੀ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਪਿੰਡ
3100 ਸੌਦਾ ਹੋ ਗਿਆ।
ਇਹ ਬਾਈ ਲੈ ਕੇ ਚੱਲੇ ਸੀਗੇ,
ਤੇ ਬਾਈ ਅਰੀਨੋ ਵਾਲੇ ਲੈ ਕੇ ਚੱਲੇ ਸੀ।
ਮੈਂ ਤਾਂ ਬਸ ਆਰ ਪਾਰ ਹੀ ਚੱਲਿਆ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਅਖੀਰ ਤੇ ਆ ਕੇ ਸੌਦਾ ਸਿਰੇ ਚੜਾਦਾ।
ਖੀਰ ਤੇ ਆ ਸੌਦਾ ਜਿਹੜਾ ਸਿਰੇ ਚੜ ਗਿਆ।
ਕਿਹੜਾ ਪਿੰਡ ਆ ਲੈਣ ਵਾਲਿਆਂ ਬਾਈ?
3100 ਸੌਦਾ। ਕਿਹੜਾ ਪਿੰਡ ਆ ਬਾਈ ਆਪਣਾ?
ਰਾਮੇਆਣਾ ਬਾਈ ਦਾ ਪਿੰਡ ਆ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਅਗਲਾ ਸੌਦਾ ਸਾਡਾ ਇਸੇ ਤਰ੍ਹਾਂ ਦਿਖਾਵਾਂਗੇ ਤੁਹਾਨੂੰ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ। ਲਓ ਵੀ ਆਹ ਬੱਕਰਾ ਅੰਕਲ ਹਰਾਂ ਨੇ ਲਿਆ ਹੈ ਤੇ ਆਪਾਂ ਤੋਂ ਲਿਆ ਜੀ ਇਹ।
ਉਹ ਲਿਖਾਈ ਕਰਾਉਣ ਗਏ ਆ।
ਤੇ ਅੰਕਲ ਕਿੰਨੇ ਦਾ ਲੈ ਲਿਆ ਇਹ? ਹੈ 15,000 ਦਾ। ਲਓ ਵੀ ਆਹ ਬੱਕਰਾ 15,000 ਦਾ ਲੱਖੇ ਤੇ ਤਾਏ ਨੇ ਲਿਆ ਇਹ, ਛੱਤੇਣੇ ਵਾਲੇ ਨੇ। ਪੈਸੇ ਦੇ ਤੇ?
ਹਾਂ ਦੇ ਦੇ, ਲਿਖਾਈ ਹੋ ਗਈ।
ਚਲੋ ਠੀਕ ਆ ਜੀ। ਆਹ ਬੱਕਰਾ ਸੋਹਣੇ ਮੂੰਹ ਮੱਥੇ ਦਾ।
ਲੱਖੇ ਚੱਤੇ ਦੇ ਤਾਏ ਨੇ ਲਿਆ 15,000 ਰੁਪਏ ਦਾ।
ਠੀਕ ਆ ਜੀ।
ਸੋਹਣਾ ਬੱਕਰਾ, ਬਾਹਰ ਲੰਮੀ ਆ ਬਹੁਤ।
ਖੀਰਾ ਹੋਣਾ ਹਨਾ?
ਦੰਦੋਂ ਕਿਵੇਂ ਆ?
ਖੀਰਾ ਖੀਰਾ ਤੇ ਦੂਜਾ ਲੈਂਦਾ ਹੀ ਨਹੀਂ ਦੋ ਦੰਦ, ਐਡਾ ਕੱਦ ਕੁੱਦ ਪੂਰਾ ਕਰੂਗਾ।
ਖੀਰਾ ਹੀ ਆ।